ਲਓ ਜੀ, ਆਪਾਂ ਗੁਰਦੁਆਰਾ ਰੋੜੀ ਸਾਹਿਬ ਰਾਤ ਲੰਘਾਉਣ ਤੋਂ ਬਾਅਦ ਹੁਣ ਆਪਾਂ ਚੱਲੇ ਹਾਂ ਜੀ ਅਗਲੇ ਸਫ਼ਰ ਵੱਲ। ਲਓ ਜੀ, ਆਪਾਂ ਪਹੁੰਚੇ ਹਾਂ ਕਰਨਾਲ, ਸ੍ਰੀ ਗੁਰੂ ਨਾਨਕ ਦੇਵ ਜੀ ਦਰਵਾਜ਼ਾ ਇਹ ਲਿਖਿਆ ਹੋਇਆ ਇੱਥੇ, ਤੇ ਆਪਾਂ ਚੱਲਦੇ ਹਾਂ ਅੱਗੇ ਜੀ। ਜਦੋਂ ਤੁਸੀਂ ਕੈਥਲ ਤੋਂ ਕਰਨਾਲ ਆਉਂਗੇ ਤਾਂ ਕਰਨਾਲ ਐਂਟਰ ਹੁੰਦਿਆਂ ਹੀ ਤੁਹਾਨੂੰ ਆਹ ਦੋ ਨਹਿਰਾਂ ਮਿਲਣਗੀਆਂ। ਆਹ ਜਿਹੜੀਆਂ ਦੋ ਨਹਿਰਾਂ ਨੇ, ਇਹ ਦੋ ਨਹਿਰਾਂ ਦੇ ਉੱਤੇ ਬਣਿਆ ਹੋਇਆ ਇਹ ਜਿਹੜਾ ਸਥਾਨ ਹੈ ਭਾਈ ਲਾਲੋ ਜੀ ਦਾ ਹੈ। ਤੇ ਇਸ ਗੁਰੂ ਘਰ ਦੇ ਵਿੱਚ ਤੁਸੀਂ ਰਹਿਣ ਸਹਿਣ, ਖਾਣ ਪੀਣ, ਨਹਾਉਣ ਧੋਣ ਦਾ ਪ੍ਰਬੰਧ ਇੱਥੇ ਹੈਗਾ, ਤੁਸੀਂ ਕਰ ਸਕਦੇ ਹੋ ਜੀ। ਧੰਨਵਾਦ ਜੀ। ਲਓ ਜੀ, ਆਪਾਂ ਕਰਨਾਲ ਰੇਲਵੇ ਸਟੇਸ਼ਨ ਤੋਂ ਚੱਲ ਕੇ ਆਪਾਂ ਜਾਣ ਲੱਗੇ ਹਾਂ ਮੇਰਠ ਵੱਲ ਨੂੰ। ਦੇਖਦੇ ਹਾਂ ਕਿੱਥੋਂ ਤੱਕ ਪਹੁੰਚਿਆ ਜਾਂਦਾ। ਇਹ ਹੈ ਕਰਨਾਲ ਰੇਲਵੇ ਸਟੇਸ਼ਨ। ਇਹ ਹੈ ਜੀ ਜਮਨਾ ਨਦੀ ਤੇ ਆਪਾਂ ਹਰਿਆਣੇ ਤੋਂ ਉੱਤਰ ਪ੍ਰਦੇਸ਼ ਵਿੱਚ ਐਂਟਰ ਹੋ ਗਏ। ਉੱਤਰ ਪ੍ਰਦੇਸ਼ ਦਾ ਤੇ ਹਰਿਆਣੇ ਦਾ ਬਾਰਡਰ ਕ੍ਰਾਸ ਕਰਕੇ ਆਪਾਂ ਜਾ ਰਹੇ ਹਾਂ ਅੱਗੇ।
ਵਾਹਿਗੁਰੂ। ਰਾਗ ਧਨਾਸਰੀ ਮਹਲਾ ਪਹਿਲਾ। ਪਾਠ ਏਕ ਓੰਕਾਰ ਸਤਿਗੁਰ ਪ੍ਰਸਾਦਿ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰੇ ਕਮੰਡਲ ਜਨਕ ਮੋਤੀ। ਜੋਤ ਮਲ ਆਲਮ ਪਵਨ ਚਵਰੋ ਕਰੇ, ਸਗਲ ਬਨ ਰਾਏ ਫੁਲੰਤ ਜੋਤੀ। ਆਰਤੀ ਹੋਏ ਭਾਵ ਸੰਤ ਤੇਰੀ ਆਰਤੀ, ਅਨਹਦ ਸ਼ਬਦ ਵਾਜੰਤੇ ਭੇਰੀ। ਸਹਸ ਤਵ ਨੈਣ ਮਲ ਨੈਣ ਹੈ ਤੋਰੇ ਕੋ, ਸਹਸ ਮੂਰਤ ਮਹਿਮਾ ਏਕ ਤੋਰੀ। ਸਹਸ ਪਦ ਬਿਮਲ ਮਲ ਏਕ ਪਦ ਗੰਗ ਸਹਸ ਪਦ ਗੰਗ ਏਕ ਚਲਤ ਗੌਰੀ। ਸਭ ਮਹਿ ਜੋਤ ਜੋਤ ਹੈ ਸੋਇ ਤਿਸ ਕੈ ਚਾਨਣ
ਸਾਧਨ ਚਾਨਣ ਹੋਏ।
ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ
ਆਨੰਦ ਹੋਏ।
ਗੁਣ ਗਾਵੇ ਤੇਰਾ ਨਾਮ ਵਾਸਾ, ਨਾਮ ਤੇਰਾ ਆਰਤੀ ਭਜਨ ਮੁਰਾਰੇ ਵਰਤੇ, ਨਾਮ ਬਿਨ ਦੂਜੇ ਸਗਲ ਪਸਾਰੇ।